ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅਸੀਂ ਤੁਹਾਨੂੰ ਲੈ ਕੇ ਆਏ ਹਾਂ ਅੱਜ alanya ਸ਼ਹਿਰ। ਆਓ ਘੁੰਮੀਏ alanya ਸ਼ਹਿਰ। ਆਹ ਦੇਖੋ ਜੀ, ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਇਹਨਾਂ ਨੇ ਆਪਣੀ ਗਲੀ ਦੇ ਵਿਚਕਾਰ। ਸਾਰੇ ਰੈਸਟੋਰੈਂਟਸ ਨੇ ਖਾਣ ਪੀਣ ਦੇ, ਦੁਕਾਨਾਂ ਨੇ ਸ਼ੋਪਿੰਗ ਵਾਲੀਆਂ। ਤੇ ਆਹ ਦੇਖੋ, ਵਿੱਚੋਂ ਦਿਖਦਾ turkey ਦਾ ਝੰਡਾ ਤੇ ਪਿੱਛੇ ਨੇ ਸੋਹਣੇ ਸੋਹਣੇ ਪਹਾੜ। ਇਹ ਹੈ ਜੀ alanya ਦਾ ਸ਼ਹਿਰ। ਅਸੀਂ ਇਸ ਵਕਤ ਆ ਗਏ ਹਾਂ alanya ਦੇ ਸ਼ਹਿਰ ਵਿੱਚ ਤੇ ਅਸੀਂ ਹੁਣ ਘੁੰਮਦੇ ਹਾਂ ਸ਼ਹਿਰ, ਜਾਵਾਂਗੇ ਬਾਜ਼ਾਰ ਵੱਲ, ਕੁਝ ਖਾ ਪੀ ਲਈਏ। ਆਹ ਦੇਖੋ ਜੀ ਦੁਕਾਨਾਂ। ਆਹ ਜਗ੍ਹਾ ਜਗ੍ਹਾ ਸ਼ੋਪਸ ਬਣੀਆਂ ਹੋਈਆਂ ਨੇ ਜਿੱਥੋਂ ਤੁਸੀਂ ਆਪਣੇ ਟੂਰਸ ਵਗੈਰਾ ਬੁੱਕ ਕਰ ਸਕਦੇ ਹੋ। ਅਗਰ ਤੁਸੀਂ ਕਿਤੇ ਘੁੰਮਣ ਜਾਣਾ, ਅਗਰ ਤੁਸੀਂ ਵੱਡੇ ਗਰੁੱਪ ਚਾਹੁੰਦੇ ਹੋ, ਤੁਸੀਂ ਟੂਰਸ ਬੁੱਕ ਕਰ ਸਕਦੇ ਹੋ। ਲਓ ਜੀ, ਦੇਖੋ ਸ਼ੋਪਸ। ਕੀ ਚਾਹੀਦਾ ਤੈਨੂੰ ਲੈ ਦਾ ਸੋਹਣਿਆ, ਗੁੱਚੀ ਚਾਹੀਦਾ ਕਿ ਪਰਾਡਾ ਸੋਹਣਿਆ, ਸਭ ਕੁਝ ਮਿਲਦਾ ਇੱਥੇ। ਕੁਛ ਕੁਛ ਵਾਈਬ ਮੈਨੂੰ ਨਾ ਇੱਧਰ ਦੀ ਦਿੱਲੀ ਵਾਂਗ ਆਉਂਦੀ ਹੈ, ਜੋ ਸ਼ੋਪਸ ਬਣੀਆਂ ਨੇ, ਆਸੇ ਪਾਸੇ ਘਰ ਬਣੇ, ਫਲੈਟਸ ਬਣੇ, ਬਿਲਡਿੰਗਾਂ ਬਣੀਆਂ ਨੇ। ਲੋ ਜੀ, ਇਸ ਚੌਂਕ ਤੋਂ ਸਾਰੀ ਕੰਟਰੀਆਂ ਦੇ ਰਸਤੇ ਨਿਕਲਦੇ ਨੇ। ਦਿੱਲੀ ਹੈਗਾ ਇੱਥੋਂ 5913 ਕਿਲੋਮੀਟਰ। ਚਲੋ ਜੀ, ਆਪਾਂ ਚੱਲੀਏ ਦਿੱਲੀ ਵੱਲ ਨੂੰ। ਲੋ ਜੀ, JD sports ਵੀ ਆ ਗਏ ਇੱਥੇ, UK ਦੇ ਸਟੋਰ ਆ ਗਏ ਇੱਥੇ।
ਇਹ ਹੈ ਇੱਧਰ ਦਾ grandbazaar, ਮੇਨ ਸਟਰੀਟ। ਸਾਰੀ ਸ਼ੋਪਿੰਗ ਇੱਥੇ ਕਰ ਸਕਦੇ ਹੋ ਤੁਸੀਂ ਆ ਕੇ। ਇੱਧਰ ਬਹੁਤ ਸਾਰੀ ਅੱਛੀ ਸ਼ੋਪਸ ਵੀ ਹੈਗੀਆਂ। ਅਗਰ ਤੁਸੀਂ ਸਮਾਨ ਲੈਣ ਜਾਓਗੇ ਤਾਂ ਉਹਨਾਂ ਦੀ ਕੁਆਲਿਟੀ ਦੇਖ ਕੇ ਤੁਹਾਨੂੰ ਇਵੇਂ ਹੀ ਲੱਗੇਗਾ ਕਿ ਬਿਲਕੁਲ ਲਾਈਕ ਓਰੀਜਨਲ ਸਮਾਨ ਹੈ। ਮੈਂ ਕੱਲ੍ਹ ਇੱਥੇ ਸ਼ੂਜ਼ ਦੇਖੇ ਸੀ ਇੱਕ ਸ਼ੋਪ 'ਤੇ, ਉਹ ਲੱਗਦਾ ਹੀ ਨਹੀਂ ਕਿ ਆਫਟਰ ਮਾਰਕੀਟ ਸ਼ੂਜ਼ ਹੋਵੇ ਜਾਂ ਫੇਕ ਸ਼ੂਜ਼ ਹੋਵੇ। ਇਵੇਂ ਲੱਗਦਾ ਕਿ ਬਿਲਕੁਲ ਓਰੀਜਨਲ ਸ਼ੂਜ਼ ਹੋਵੇ। ਤੁਸੀਂ ਕਹਿ ਨਹੀਂ ਸਕਦੇ ਉਹਦੀ ਕੁਆਲਿਟੀ ਦੇਖ ਕੇ ਕਿ ਇਹ ਫੇਕ ਹੋਏਗਾ। ਹਾਂ, ਬਟ ਇਹ ਹੈ ਕਿ ਉਹਦਾ ਫਿਰ ਪ੍ਰਾਈਸ ਵੀ ਚੀਜ਼ਾਂ ਦਾ ਉਵੇਂ ਹੀ ਹੁੰਦਾ।
I make it for you nice price.
We'll come back.
Free video. Hoppala. Hoppa. Oh my God. Oh my God.
Euro?
2, 3 euro.
3 Euro.
Oh.
Ja, geil.
Two scoops.
Zwei Kugeln, 3 Euro.
One, two, three.
Einmal Cappuccino und einmal Nuss.
Cappuccino and
Cappuccino and
ਯੇ। ਬਾਜ਼ਾਰ ਵੀ ਬਹੁਤ ਸੋਹਣਾ ਬਣਿਆ ਹੋਇਆ। ਇੱਕ ਚੀਜ਼ ਮੈਨੂੰ ਬਹੁਤ ਅੱਛੀ ਲੱਗੀ ਇੱਥੇ ਕਿ ਸਾਫ਼ ਸਫਾਈ ਬਹੁਤ ਹੈ ਇੱਥੇ। ਤੁਹਾਨੂੰ ਕੋਈ ਗੰਦ ਦੇਖਣ ਨੂੰ ਨਹੀਂ ਮਿਲੇਗਾ, ਕੁਛ ਨਹੀਂ। ਜਗ੍ਹਾ ਜਗ੍ਹਾ ਬਹੁਤ ਸਾਫ਼ ਸਫਾਈ ਹੈ। ਇਹ ਅਸੀਂ ਆਏ ਹਾਂ ਇੱਥੇ ਫਰਾਈਡੇ ਮਾਰਕੀਟ, ਇੱਥੇ ਹਰ ਸ਼ੁੱਕਰਵਾਰ ਮਾਰਕੀਟ ਲੱਗਦੀ ਹੈ। ਹੁਣ ਅਸੀਂ ਨੀਚੇ ਜਾ ਕੇ ਦੇਖਦੇ ਹਾਂ। ਲਓ ਜੀ, ਆਲੂ ਲੈ, ਟਿੰਡੇ ਲੈ, ਗੋਭੀ ਲੈ। ਲੋ ਜੀ, ਆ ਜਾਓ, ਤਾਜ਼ੀਆਂ ਤਾਜ਼ੀਆਂ ਸਬਜ਼ੀਆਂ ਲੈ ਲਓ ਸਾਰੇ। ਲੋ ਜੀ, ਤਾਜ਼ੀਆਂ ਤਾਜ਼ੀਆਂ ਸਬਜ਼ੀਆਂ ਤੇ ਫਲ ਲੈ। ਸਟ੍ਰਾਬੇਰੀਆਂ ਦੇਖੋ। ਆ ਮਸਾਲੇ, ਸ਼ੁੱਧ ਸ਼ਹਿਦ, ਮਸਾਲਿਆਂ ਦੀ ਖੁਸ਼ਬੂ। ਮੈਨੂੰ ਪੰਜਾਬ ਯਾਦ ਆ ਗਿਆ, ਜਦੋਂ ਪੰਜਾਬ ਵਿੱਚ ਜਾਓ ਮੰਡੀ 'ਚ ਸਬਜ਼ੀਆਂ ਸਮਾਨ ਲੈਣ, ਉੱਥੇ ਹੀ ਉਹੀ ਮਸਾਲੇ ਦੀ ਖੁਸ਼ਬੂ। ਪੂਰਾ ਮਾਹੌਲ ਵੀ ਉਵੇਂ ਹੀ ਲੱਗ ਰਿਹਾ ਜਿਵੇਂ ਉੱਥੇ ਪੰਜਾਬ ਦੀ ਮੰਡੀਆਂ 'ਚ ਹੁੰਦਾ। ਅਸੀਂ ਲੈ ਰਹੇ ਹਾਂ ਜੀ ਛੱਲੀ। ਬੰਦਾ ਛੱਲੀਆਂ ਭੁੰਨ ਕੇ ਦੇ ਰਿਹਾ। ਹਾਂਜੀ ਸਿਮਰਨ, ਛੱਲੀ ਸਵਾਦ ਹੈ?
Very nice.
ਸਾਰੀਆਂ turkey ਸਵੀਟਸ ਮਿਲਦੀਆਂ ਇੱਥੇ, ਸਾਰੀ ਅਲੱਗ-ਅਲੱਗ ਤਰ੍ਹਾਂ ਦੇ ਬਕਲਾਵਾ, ਹਲਵਾ। ਅਸੀਂ ਹੁਣ ਜਾ ਰਹੇ ਹਾਂ manavgat ਬਾਜ਼ਾਰ, ਜਿੱਥੇ ਕਿ ਹਰ ਸੋਮਵਾਰ ਨੂੰ ਬਹੁਤ ਵੱਡਾ ਬਾਜ਼ਾਰ ਲੱਗਦਾ ਹੈ ਤੇ ਬਹੁਤ ਸਾਰੇ ਲੋਕ ਸ਼ਾਪਿੰਗ ਕਰਨ ਆਉਂਦੇ ਹਨ। ਆਓ ਤੁਹਾਨੂੰ ਦਿਖਾਈਏ manavgat ਬਾਜ਼ਾਰ। ਅਸੀਂ ਆ ਗਏ ਹਾਂ ਜੀ manavgat। Manavgat ਥੋੜਾ ਵੱਡਾ ਟਾਊਨ ਹੈ ਜਿੱਥੇ ਅਸੀਂ ਰਹਿ ਰਹੇ ਹਾਂ ਉਸ ਨਾਲੋਂ। ਸੋਹਣਾ ਏਰੀਆ ਬਣਿਆ ਹੋਇਆ ਵੀ। ਇਹ ਕਾਫੀ ਡਿਵੈਲਪਡ ਏਰੀਆ ਲੱਗ ਰਿਹਾ। ਇੱਥੇ ਰੈਜ਼ੀਡੈਂਸ਼ੀਅਲ ਏਰੀਆ ਬਹੁਤ ਨੇ, school, bank, like proper market ਬਣੀ ਹੋਈ ਹੈ ਇੱਥੇ। ਵੱਡੇ ਵੱਡੇ ਸਟੋਰ ਕੱਪੜਿਆਂ ਦੇ, ਖਾਣ ਪੀਣ ਦੇ, ਇਲੈਕਟ੍ਰੋਨਿਕ। ਸੋਹਣਾ ਏਰੀਆ ਬਣਿਆ ਹੋਇਆ। ਅਸੀਂ ਹੁਣ ਜਾ ਰਹੇ ਹਾਂ manavgat ਮਾਰਕੀਟ। ਸੋਮਵਾਰ ਨੂੰ ਇੱਥੇ ਇੱਕ ਬਾਜ਼ਾਰ ਲੱਗਦਾ, ਅਸੀਂ ਉਹ ਬਾਜ਼ਾਰ ਦੇਖਣ ਜਾ ਰਹੇ। ਉਸ ਨੂੰ ਬੋਲਦੇ ਨੇ manavgat ਮੰਡੇ ਬਾਜ਼ਾਰ। ਆਹ ਦੇਖੋ ਜੀ ਇੱਧਰ ਦੀ ਨਦੀ, ਕਿੰਨਾ ਸਾਫ਼ ਪਾਣੀ ਹੈ ਇਸਦਾ ਵੀ ਆ, ਪੂਰਾ ਅੰਦਰ ਤੱਕ ਦਿਖਦਾ। ਆ ਕੇ ਲੋਕ ਬੋਟ ਟੂਰ ਕਰਦੇ ਹੋਏ। ਇੱਥੇ ਤੁਸੀਂ, ਅਸੀਂ ਆਏ ਹਾਂ manavgat ਤੇ ਇੱਥੇ ਤੁਸੀਂ ਬੋਟ ਟੂਰ ਵੀ ਬੁੱਕ ਕਰ ਸਕਦੇ ਹੋ। ਲੋਕ ਇੱਥੋਂ ਸਨਸੈਟ ਵੀ ਦੇਖਣ ਜਾਂਦੇ ਨੇ ਬੋਟ ਦੇ ਅੰਦਰ। ਇੱਧਰ ਦੀ ਮੋਸਕ ਆ ਗਈ।
Yanında kaç kişi var?
ਅਸੀਂ ਪਹੁੰਚ ਗਏ ਹਾਂ ਜੀ manavgat ਬਾਜ਼ਾਰ।
ਇੱਧਰ ਬਾਜ਼ਾਰ ਲੱਗਦਾ, ਇੱਥੇ ਤੁਹਾਨੂੰ ਕੱਪੜੇ, ਖਿਡੌਣੇ, ਖਾਣ ਪੀਣ ਦੀਆਂ ਚੀਜ਼ਾਂ ਸਸਤੇ ਪ੍ਰਾਈਸ 'ਤੇ ਮਿਲ ਜਾਂਦੀਆਂ। ਲਓ ਜੀ, ਤੁਹਾਨੂੰ ਨਾਈਕ ਏਅਰ ਫੋਰਸ ਵੀ ਮਿਲ ਜਾਣਗੇ, LV edition ਵਾਲੇ।
Nee, du nein, du hältst den Hund jetzt fest. Nein?
ਇੱਧਰ ਤੁਹਾਨੂੰ ਇਵੇਂ ਦੀ ਵੀ ਸ਼ੋਪਸ ਮਿਲ ਜਾਣਗੀਆਂ। ਇੱਥੇ ਸਮਾਨ ਥੋੜ੍ਹਾ ਨੋਰਮਲ ਪ੍ਰਾਈਸ ਨਾਲੋਂ ਥੋੜ੍ਹਾ ਮਹਿੰਗਾ ਹੁੰਦਾ, ਬਟ ਇਹਨਾਂ ਦੀ ਕੁਆਲਿਟੀ A+ quality ਹੁੰਦੀ ਇਹਨਾਂ ਦੀ। ਆਹ ਦੇਖੋ, ਤੁਹਾਨੂੰ ਕਹਿਣਾ ਬਹੁਤ ਮੁਸ਼ਕਿਲ ਹੋ ਜਾਏਗਾ ਕਿ ਵਾਕਈ ਪ੍ਰੋਡਕਟ ਅਸਲੀ ਹੈ ਜਾਂ ਨਕਲੀ ਹੈ।
Merhaba. Bir tane peçete alayım.
Neyse dur bir çıkayım mı?
ਇਹ ਹੈ ਜੀ ਇਸ ਬਾਜ਼ਾਰ ਦੀ ਦੂਸਰੀ ਐਂਟਰੈਂਸ। ਅਗਰ ਤੁਸੀਂ ਇਸ ਪਾਸੋਂ ਆਓਗੇ, ਤੁਹਾਨੂੰ ਇਹ ਫੇਮਸ ਡੋਨਰ ਕਬਾਬ ਦੀ ਸ਼ੋਪ ਦਿਖ ਜੇਗੀ। ਇੱਥੋਂ ਵੀ ਮਾਰਕੀਟ ਦੀ ਐਂਟਰੈਂਸ ਹੈਗੀ। ਇੱਧਰ ਆ ਗਿਆ ਜੀ ਸਟੋਲ। ਇੱਥੇ ਲੱਗੇ ਨੇ ਤੁਹਾਡੀ ਮੋਬਾਈਲ ਐਕਸੈਸਰੀਜ਼, ਕੀਰਿੰਗਸ ਵਗੈਰਾ, ਹੋਰ ਵੀ ਕਾਫੀ ਚੀਜ਼ਾਂ ਹੈਗੀਆਂ ਛੋਟੀਆਂ ਮੋਟੀਆਂ। ਤੇ ਆ ਗਿਆ ਜੀ ਤੁਹਾਡਾ ਕਬਾਬ ਵਾਲਾ, ਇਹਨੇ ਆਪਣਾ ਕੱਟ ਆਊਟ ਲਗਾਇਆ ਪੋਸਟਰ ਦਾ। ਅਸੀਂ ਵੀ ਇੱਥੇ ਖਾਣਾ ਖਾਧਾ, ਖਾਣਾ ਅੱਛਾ ਸੀ, ਪ੍ਰਾਈਸ ਵੀ ਰੀਜ਼ਨੇਬਲ ਹੈ। ਕਾਫੀ ਵੱਡਾ ਬਾਜ਼ਾਰ ਹੈ, ਇੱਥੇ ਸਭ ਕੁਝ ਹੈ। ਆ ਤੁਹਾਡਾ ਆ ਗਏ ਈਜ਼ੀ ਜੁੱਤੇ, ਨਾਈਕ ਏਅਰ ਮੈਕਸ ਵਗੈਰਾ, ਨਿਊ ਬੈਲੈਂਸ ਹੋ ਗਿਆ, ਹੋਰ ਵੀ ਕਾਫੀ ਚੀਜ਼ਾਂ ਨੇ ਇੱਧਰ। ਆ ਤੁਹਾਡੀ ਟੀ-ਸ਼ਰਟਸ ਆ ਗਈਆਂ ਨੇ ਸਾਰੀਆਂ। ਕਾਫੀ ਵੱਡਾ ਬਾਜ਼ਾਰ ਹੈ, ਸਭ ਕੁਝ ਮਿਲ ਜਾਂਦਾ ਇੱਥੇ ਸਾਰਾ ਰੀਜ਼ਨੇਬਲ ਪ੍ਰਾਈਸ 'ਤੇ। ਤੇ ਆ ਗਈ ਤੁਹਾਡੇ ਟਾਵਲਸ ਦੇ ਸੈੱਟ।
ਅਸੀਂ manavgat ਬਾਜ਼ਾਰ ਘੁੰਮ ਕੇ ਆ ਗਏ ਹਾਂ ਜੀ ਤੇ ਬਹੁਤ ਵਧੀਆ ਜਗ੍ਹਾ ਸੀ ਤੇ ਬਹੁਤ ਵੱਡੀ ਮਾਰਕੀਟ ਹੈ। ਅਗਰ ਤੁਸੀਂ ਇੱਥੇ ਕਦੀ ਆਏ ਤਾਂ ਤੁਸੀਂ ਇੱਥੇ ਸ਼ੋਪਿੰਗ ਕਰਨ ਆ ਸਕਦੇ ਹੋ ਤੇ ਇੱਥੇ ਹਰ ਤਰ੍ਹਾਂ ਦਾ ਸਮਾਨ ਮਿਲਦਾ ਹੈ, ਕੱਪੜਿਆਂ ਤੋਂ ਲੈ ਕੇ ਸੁਵੀਨੀਅਰਸ, ਗਿਫਟ ਆਈਟਮਸ, ਖਾਣ ਪੀਣ ਦੀਆਂ ਚੀਜ਼ਾਂ। ਬਹੁਤ ਅੱਛੀ ਮਾਰਕੀਟ ਸੀਗੀ ਤੇ ਸਾਨੂੰ ਬਹੁਤ ਅੱਛਾ ਲੱਗਿਆ। ਅਗਰ ਅਸੀਂ ਨੈਕਸਟ ਟਾਈਮ ਆਏ ਤਾਂ ਅਸੀਂ ਇੱਥੇ ਜ਼ਰੂਰ ਆਵਾਂਗੇ ਔਰ ਇੱਥੇ ਦੇ ਪ੍ਰਾਈਜ਼ ਹੋਰ ਜਗ੍ਹਾ ਨਾਲੋਂ ਕਾਫੀ ਰੀਜ਼ਨੇਬਲ ਸੀਗੇ। ਸੋ ਬਹੁਤ ਅੱਛੀ ਜਗ੍ਹਾ ਸ਼ੋਪਿੰਗ ਕਰਨ ਲਈ। ਬਾਕੀ ਹੁਣ ਅਸੀਂ ਵੇਟ ਕਰ ਰਹੇ ਹਾਂ ਆਪਣੀ ਟੈਕਸੀ ਦੀ। ਅਸੀਂ ਥੱਕ ਗਏ ਹਾਂ ਬਹੁਤ ਤੇ ਜਿਵੇਂ ਹੀ ਸਾਡਾ ਡਰਾਈਵਰ ਆਇਆ ਤਾਂ ਫਿਰ ਅਸੀਂ ਚੱਲੇ ਆਪਣੇ ਹੋਟਲ ਵੱਲ ਨੂੰ। ਅਸੀਂ ਵਾਪਸ ਆਪਣੇ ਹੋਟਲ ਆ ਚੁੱਕੇ ਹਾਂ ਤੇ ਸਾਡੀ ਆਂਦੇ ਆਂਦੇ ਹੋ ਗਈ ਬਹੁਤ ਦੇਰ, ਕਿਉਂਕਿ ਜਿਹੜੇ ਡਰਾਈਵਰ ਨੇ, ਟੈਕਸੀ ਵਾਲੇ ਨੇ ਸਾਨੂੰ ਪਿਕ ਕਰਨਾ ਸੀ, ਉਹ ਕਿਸੇ ਰੀਜ਼ਨ ਕਰਕੇ ਆ ਨਹੀਂ ਪਾਇਆ ਤੇ ਸਾਨੂੰ ਦੂਸਰੇ ਡਰਾਈਵਰ ਦੀ ਵੇਟ ਕਰਨੀ ਪਈ। ਤੇ ਅਸੀਂ ਡਿਨਰ ਟਾਈਮ ਖਤਮ ਹੋਣ ਤੋਂ ਬਸ 5 ਮਿੰਟ ਪਹਿਲਾਂ ਹੀ ਪਹੁੰਚੇ ਤੇ ਜਲਦੀ ਜਲਦੀ ਖਾਣਾ ਖਾਧਾ ਤੇ ਹੁਣ ਆਪਣੇ ਰੂਮ ਵਿੱਚ ਆਇਆ। ਉਮੀਦ ਕਰਦਾ ਤੁਹਾਨੂੰ ਅੱਜ ਦੇ ਬਾਜ਼ਾਰ ਦੀ ਵੀਡੀਓ ਪਸੰਦ ਆਈ ਹੋਏਗੀ ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਐਂਡ ਕਮੈਂਟ। ਸਤਿ ਸ੍ਰੀ ਅਕਾਲ।